ਉਹ ਜਿਹੜੀ ਜਠਾਣੀ ਮੇਰੀ ਰਹਿੰਦੀ ਨਹੀਂ ਇੱਥੇ, ਉਹ ਜਦੋਂ ਲੜਾਈ ਪੈਂਦੀ ਉਦੋਂ ਆਉਂਦੀ ਆ। ਘਰ ਜੰਗਲ ਬਣਿਆ ਵਾ, ਆਣ ਕੇ ਸਾਰੀ ਰਾਤ ਵੀਰ ਮੈਂ ਅੰਦਰ ਵੜ ਕੇ ਬੂਹਾ ਮਾਰ ਕੇ ਸੌਂਦੀ। ਇਹਨਾਂ ਤੋਂ ਡਰਦੀ ਮੈਂ ਆਪਣਾ ਪੁੱਤ ਘਰੋਂ ਕੱਢਿਆ। ਇਹ ਜਿੰਨਾ ਕਰਾਉਣ ਡਿਆ ਬਲਕਾਰ ਐਸਾ ਹੀ ਕਰਾਉਣ ਡਿਆ, ਉਹ ਮੇਰੇ ਨਾਲ ਧੱਕਾ ਕਰਾਉਣ ਡਿਆ, ਉਹ ਕਰਾਉਣ ਡਿਆ ਵਾ।
ਕੀ ਮਸਲਾ ਕੀ ਹੈ ਤੁਹਾਡਾ ਪੈਲੀ ਦਾ?
ਹੈਂ, ਮਸਲਾ ਪੈਲੀ ਦਾ ਵਾ ਸਰ। ਇੰਨਾ ਆਪਣੀ ਵੇਚ ਲਈ ਆ ਤੇ ਮੈਨੂੰ ਆਂਦੇ ਮੈਂ ਸਾਡੀ 280 42 ਹੁਣ ਮੇਰੀ ਤੇ ਕਬਜ਼ਾ ਕਰਨ ਡਏ ਆ, ਇਹ ਮੇਰੀ ਪੈਲੀ ਤੇ ਕਬਜ਼ਾ ਕਰਨ ਡਿਆ। ਪੀ ਲਿਆ, ਪੀ ਲਿਆ ਮਾਨ ਗਾੜੀਓ ਪੀ ਲਿਆ। ਮਾਨ ਵੀਰ ਮੇਰੇ ਸੁਣ, ਮਾਨ ਵੀਰ ਮੇਰੇ ਸੁਣ ਲੈ, ਮੇਰਾ ਭਰਾ ਸਮਝ ਕੇ ਮੇਰੀ ਮਦਦ ਕਰ ਦੇ, ਮੇਰੇ ਭਰਾ ਸਮਝ ਕੇ ਡਿਪਟੀ ਸਾਹਿਬ ਨੂੰ ਆ ਕੇ, ਐਸਐਸਪੀ ਨੂੰ ਆ ਕੇ ਮਾਰ। ਮੇਰਾ ਕੋਈ ਨਹੀਂ ਗਾ, ਮੇਰਾ ਭਰਾ ਪਰਦੇਸਾਂ 'ਚ ਆ, ਮੇਰੀ ਮਾਂ ਬੱਜਾ ਰਾਤੇ ਆ, ਉਹ ਅੱਜ ਗੱਡੀਓਂ ਉਤਰੀ, ਮੈਂ ਡਰਦੀ ਨੇ ਉਹਨੂੰ ਮੰਗਾਇਆ, ਅੱਜ ਸਵੇਰੇ ਗੱਡੀ ਉਤਰੀ ਆ। ਇਹਨਾਂ ਨੂੰ ਨਹੀਂ ਪਤਾ ਕਿ ਅੰਦਰ ਬੈਠੀ ਆ, ਉਹਨੇ ਆਉਂਦੇ ਵੇਲੇ ਮੇਰੀ ਤਾਰ ਕੱਟਤੀ ਆ। ਉਹ ਮੈਂ ਗਰਮੀ 'ਚ ਬੈਠੀ ਆ, ਹੈ ਮੈਂ ਮੇਰੇ ਮਤਲਬ ਦਵਾਈਆਂ ਖਾ ਕੇ ਆਪਣਾ ਗੁਜ਼ਾਰਾ ਕਰਨੀ। ਕੋੜ ਕੋੜ ਦੁੱਧ ਵੇਚ ਕੇ ਉਹ ਬਲਕਾਰੇ ਨੂੰ ਇਹ ਪੈਸੇ ਦੇ ਦਿੰਦੇ ਆ, ਜੋ ਕੁਛ ਕਰਦਾ ਬਲਕਾਰੇ ਦੇ ਸਿਰ ਤੇ ਕਰਨ ਡਏ ਆ। ਬਲਕਾਰੇ ਨੂੰ ਆ ਕੇ ਫੇਰ ਮੇਰੀ ਪੈਲੀ ਜਾਨ ਵੜਦੇ ਆ। ਮੇਰੀ ਵੱਡਿਆਂ ਗਾੜੀ ਅਪੀਲ ਆ, ਮੇਰੀ ਸੁਣੋ। ਮੈਂ ਭਗਵੰਤ ਮਾਨ ਨੂੰ ਆਂਹਦੀ, ਵੀਰ ਬਣ ਕੇ ਮੇਰੀ ਸੁਣ ਲਾ, ਵੀਰ ਬਣ ਕੇ ਮੇਰੀ ਸੁਣ। ਉਹ ਜਿਹੜੀ ਜਠਾਣੀ ਮੇਰੀ ਰਹਿੰਦੀ ਨਹੀਂ ਇੱਥੇ, ਉਹ ਜਦੋਂ ਲੜਾਈ ਪੈਂਦੀ ਉਦੋਂ ਆਉਂਦੀ ਆ। ਘਰ ਜੰਗਲ ਬਣਿਆ ਵਾ, ਆਣ ਕੇ ਸਾਰੀ ਰਾਤ ਵੀਰ ਮੈਂ ਅੰਦਰ ਵੜ ਕੇ ਬੂਹਾ ਮਾਰ ਕੇ ਸੌਂਦੀ। ਇਹਨਾਂ ਤੋਂ ਡਰਦੀ ਮੈਂ ਆਪਣਾ ਪੁੱਤ ਘਰੋਂ ਕੱਢਿਆ। ਇਹ ਜਿੰਨਾ ਕਰਾਉਣ ਡਿਆ ਬਲਕਾਰ ਐਸਾ ਹੀ ਕਰਾਉਣ ਡਿਆ, ਉਹ ਮੇਰੇ ਨਾਲ ਧੱਕਾ ਕਰਾਉਣ ਡਿਆ, ਉਹ ਕਰਾਉਣ ਡਿਆ ਵਾ।
ਕੀ ਮਸਲਾ ਕੀ ਹੈ ਤੁਹਾਡਾ ਪੈਲੀ ਦਾ?
ਹੈਂ, ਮਸਲਾ ਪੈਲੀ ਦਾ ਵਾ ਸਰ। ਇੰਨਾ ਆਪਣੀ ਵੇਚ ਲਈ ਆ ਤੇ ਮੈਨੂੰ ਆਂਦੇ ਮੈਂ ਸਾਡੀ 280 42 ਹੁਣ ਮੇਰੀ ਤੇ ਕਬਜ਼ਾ ਕਰਨ ਡਏ ਆ, ਇਹ ਮੇਰੀ ਪੈਲੀ ਤੇ ਕਬਜ਼ਾ ਕਰਨ ਡਿਆ। ਪੀ ਲਿਆ, ਪੀ ਲਿਆ ਮਾਨ ਗਾੜੀਓ ਪੀ ਲਿਆ। ਮਾਨ ਵੀਰ ਮੇਰੇ ਸੁਣ, ਮਾਨ ਵੀਰ ਮੇਰੇ ਸੁਣ ਲੈ, ਮੇਰਾ ਭਰਾ ਸਮਝ ਕੇ ਮੇਰੀ ਮਦਦ ਕਰ ਦੇ, ਮੇਰੇ ਭਰਾ ਸਮਝ ਕੇ ਡਿਪਟੀ ਸਾਹਿਬ ਨੂੰ ਆ ਕੇ, ਐਸਐਸਪੀ ਨੂੰ ਆ ਕੇ ਮਾਰ। ਮੇਰਾ ਕੋਈ ਨਹੀਂ ਗਾ, ਮੇਰਾ ਭਰਾ ਪਰਦੇਸਾਂ 'ਚ ਆ, ਮੇਰੀ ਮਾਂ ਬੱਜਾ ਰਾਤੇ ਆ, ਉਹ ਅੱਜ ਗੱਡੀਓਂ ਉਤਰੀ, ਮੈਂ ਡਰਦੀ ਨੇ ਉਹਨੂੰ ਮੰਗਾਇਆ, ਅੱਜ ਸਵੇਰੇ ਗੱਡੀ ਉਤਰੀ ਆ। ਇਹਨਾਂ ਨੂੰ ਨਹੀਂ ਪਤਾ ਕਿ ਅੰਦਰ ਬੈਠੀ ਆ, ਉਹਨੇ ਆਉਂਦੇ ਵੇਲੇ ਮੇਰੀ ਤਾਰ ਕੱਟਤੀ ਆ। ਉਹ ਮੈਂ ਗਰਮੀ 'ਚ ਬੈਠੀ ਆ, ਹੈ ਮੈਂ ਮੇਰੇ ਮਤਲਬ ਦਵਾਈਆਂ ਖਾ ਕੇ ਆਪਣਾ ਗੁਜ਼ਾਰਾ ਕਰਨੀ। ਕੋੜ ਕੋੜ ਦੁੱਧ ਵੇਚ ਕੇ ਉਹ ਬਲਕਾਰੇ ਨੂੰ ਇਹ ਪੈਸੇ ਦੇ ਦਿੰਦੇ ਆ, ਜੋ ਕੁਛ ਕਰਦਾ ਬਲਕਾਰੇ ਦੇ ਸਿਰ ਤੇ ਕਰਨ ਡਏ ਆ। ਬਲਕਾਰੇ ਨੂੰ ਆ ਕੇ ਫੇਰ ਮੇਰੀ ਪੈਲੀ ਜਾਨ ਵੜਦੇ ਆ। ਮੇਰੀ ਵੱਡਿਆਂ ਗਾੜੀ ਅਪੀਲ ਆ, ਮੇਰੀ ਸੁਣੋ। ਮੈਂ ਭਗਵੰਤ ਮਾਨ ਨੂੰ ਆਂਹਦੀ, ਵੀਰ ਬਣ ਕੇ ਮੇਰੀ ਸੁਣ ਲਾ, ਵੀਰ ਬਣ ਕੇ ਮੇਰੀ ਸੁਣ। ਉਹ ਜਿਹੜੀ ਜਠਾਣੀ ਮੇਰੀ ਰਹਿੰਦੀ ਨਹੀਂ ਇੱਥੇ, ਉਹ ਜਦੋਂ ਲੜਾਈ ਪੈਂਦੀ ਉਦੋਂ ਆਉਂਦੀ ਆ। ਘਰ ਜੰਗਲ ਬਣਿਆ ਵਾ, ਆਣ ਕੇ ਸਾਰੀ ਰਾਤ ਵੀਰ ਮੈਂ ਅੰਦਰ ਵੜ ਕੇ ਬੂਹਾ ਮਾਰ ਕੇ ਸੌਂਦੀ। ਇਹਨਾਂ ਤੋਂ ਡਰਦੀ ਮੈਂ ਆਪਣਾ ਪੁੱਤ ਘਰੋਂ ਕੱਢਿਆ। ਇਹ ਜਿੰਨਾ ਕਰਾਉਣ ਡਿਆ ਬਲਕਾਰ ਐਸਾ ਹੀ ਕਰਾਉਣ ਡਿਆ, ਉਹ ਮੇਰੇ ਨਾਲ ਧੱਕਾ ਕਰਾਉਣ ਡਿਆ, ਉਹ ਕਰਾਉਣ ਡਿਆ ਵਾ।
ਕੀ ਮਸਲਾ ਕੀ ਹੈ ਤੁਹਾਡਾ ਪੈਲੀ ਦਾ?
ਹੈਂ, ਮਸਲਾ ਪੈਲੀ ਦਾ ਵਾ ਸਰ। ਇੰਨਾ ਆਪਣੀ ਵੇਚ ਲਈ ਆ ਤੇ ਮੈਨੂੰ ਆਂਦੇ ਮੈਂ ਸਾਡੀ 280 42 ਹੁਣ ਮੇਰੀ ਤੇ ਕਬਜ਼ਾ ਕਰਨ ਡਏ ਆ, ਇਹ ਮੇਰੀ ਪੈਲੀ ਤੇ ਕਬਜ਼ਾ ਕਰਨ ਡਿਆ। ਪੀ ਲਿਆ, ਪੀ ਲਿਆ ਮਾਨ ਗਾੜੀਓ ਪੀ ਲਿਆ। ਮਾਨ ਵੀਰ ਮੇਰੇ ਸੁਣ, ਮਾਨ ਵੀਰ ਮੇਰੇ ਸੁਣ ਲੈ, ਮੇਰਾ ਭਰਾ ਸਮਝ ਕੇ ਮੇਰੀ ਮਦਦ ਕਰਦੇ, ਮੇਰੇ ਭਰਾ ਸਮਝ ਕੇ ਡਿਪਟੀ ਸਾਹਿਬ ਨੂੰ ਆਖ, SSP ਨੂੰ ਆਖ ਮਾਰ। ਮੇਰਾ ਕੋਈ ਨਹੀਂ ਗਾ, ਮੇਰਾ ਭਰਾ ਪਰਦੇਸਾਂ 'ਚ ਆ, ਮੇਰੀ ਮਾਂ ਬੱਜਾ ਰਾਤੇ ਆ, ਉਹ ਅੱਜ ਗੱਡੀਓਂ ਉਤਰੀ ਹੈ, ਮੈਂ ਡਰਦੀ ਨੇ ਉਹਨੂੰ ਮੰਗਾਇਆ, ਅੱਜ ਸਵੇਰੇ ਗੱਡੀ ਉਤਰੀ ਆ। ਇਹਨਾਂ ਨੂੰ ਨਹੀਂ ਪਤਾ ਕਿ ਅੰਦਰ ਬੈਠੀ ਆ, ਉਹਨੇ ਆਉਂਦੇ ਵੇਲੇ ਮੇਰੀ ਤਾਰ ਕੱਟਤੀ ਆ। ਉਹ ਮੈਂ ਗਰਮੀ 'ਚ ਬੈਠੀ ਆ, ਮੈਂ ਮੇਰੇ ਮਤਲਬ ਦਵਾਈਆਂ ਖਾ ਕੇ ਆਪਣਾ ਗੁਜ਼ਾਰਾ ਕਰਨੀ। ਕੋੜ ਕੋੜ ਦੁੱਧ ਵੇਚ ਕੇ ਉਹ ਬਲਕਾਰੇ ਨੂੰ ਇਹ ਪੈਸੇ ਦੇ ਦਿੰਦੇ ਆ, ਜੋ ਕੁਛ ਕਰਦਾ ਬਲਕਾਰੇ ਦੇ ਸਿਰ ਤੇ ਕਰਨ ਡਏ ਆ। ਬਲਕਾਰੇ ਨੂੰ ਆ ਕੇ ਫੇਰ ਮੇਰੀ ਪੈਲੀ ਜਾਨ ਵੜਦੇ ਆ। ਮੇਰੀ ਵੱਡਿਆਂ ਗਾੜੀ ਅਪੀਲ ਆ, ਮੇਰੀ ਸੁਣੋ। ਮੈਂ ਭਗਵੰਤ ਮਾਨ ਨੂੰ ਆਂਹਦੀ, ਵੀਰ ਬਣ ਕੇ ਮੇਰੀ ਸੁਣ ਲਾ, ਵੀਰ ਬਣ ਕੇ ਮੇਰੀ ਸੁਣ।